ਮੈਂ ਤੁਸੀਂ ਮੇਰੀ ਸੱਸ ਨੂੰ ਨਹੀਂ ਜਾਣਦੇ। ਉਹਨੂੰ ਪਤਾ ਸੀ ਵੀ ਜੇ ਮੈਂ ਹੁਣ ਗਈ ਤਲਾਕ ਆ ਸਾਡਾ ਵੀ।
ਮਤਲਬ ਉਹ ਰਹਿਣਾ ਚਾਹੁੰਦੇ ਸੀ।
ਉਹ ਤਾਂ ਮੇਰੀ ਘਰ ਵਾਲੀ ਤਾਂ ਰੋ ਰਹੀ ਸੀ, ਉਹ ਤਾਂ ਬੂਕ ਰਹੀ ਸੀ ਵੀ ਮੈਂ ਜਾਣਾ ਨਹੀਂ ਚਾਹੁੰਦੀ।
ਹੂੰ
ਉਹ ਗਿਆਰਾਂ ਵਜੇ ਰਾਤ ਨੂੰ ਆ ਗਈ, ਲੈ ਕੇ ਤਾਂ ਬਹੁਤ ਵਾਰ ਗਈ ਆ। ਹੁਣ ਤੁਸੀਂ ਕਹਿੰਦੇ ਵੀ ਜਿਹੜੀ ਮੈਂ ਉਹ ਵੀ ਗੱਲ ਤੇ ਆਉਂਗਾ ਭੰਗ ਵਾਲੀ ਤੇ ਵੀ। ਤੇ ਉਹ ਕੀ ਕਰਦੀ ਤੀ, ਉਹ ਤਾਂ ਜਾਣ ਬੁੱਝ ਕੇ ਟੌਰਚਰ ਨਹੀਂ ਕਰਦੇ ਹੋਏ ਕਰਦੀ ਤੀ। ਦੋ ਦਿਨ ਛੱਡਤੀ, ਤੀਜੇ ਦਿਨ ਖਿੱਚ ਕੇ ਲੈ ਗਈ ਵੀ ਪਰੇਸ਼ਾਨ ਕਰਨਾ ਇਹਨੂੰ।
ਹੂੰ
ਮੈंने ਸਭ ਕੁਝ ਕਰਿਆ, ਉਹਨੂੰ ਮਾਰ ਮਾਰ ਮੇਰੀ ਸੱਸ ਦੇ ਬੂਥੇ ਤੇ ਚਪੇੜੇ। ਉਹਨੂੰ ਇਹ ਪੁੱਛੇ ਵੀ ਜਦੋਂ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ ਪੰਦਰਾਂ ਦਿਨ ਬਾਬਾ ਤੇਰੇ ਘਰੇ ਰਹਿ ਪਿਆ ਰਿਹਾ, ਬਾਹਰ ਬਾਹਰ ਨਹੀਂ ਨਿਕਲਿਆ, ਕਿਉਂਕਿ ਜੇ ਮੈਂ ਬਾਹਰ ਨਿਕਲਦਾ ਸੀ ਲੋਕ ਮੇਲ- ਸ਼ਹੀਦੀ ਜੋੜ ਮੇਲੇ ਕਰਕੇ, ਸ਼ਹੀਦੀ ਪੁਰਬ ਕਰਕੇ ਇਕੱਠ ਸੀਗਾ, ਲੋਕ ਆਉਂਦੇ ਸੀ, ਫੋਟੋ ਫੋਟੋ ਨਾਲ ਖਿਚਾਉਂਦੇ, ਪਰ ਬਾਹਰ ਮੈਂ ਨਿਕਲ ਨਹੀਂ ਸਕਦਾ। ਮੈਂ ਵੀਰੇ ਪੰਦਰਾਂ ਦਿਨ ਘਰੇ ਰਿਹਾ, ਇਹਨੂੰ ਮਾਰ ਮਾਰ ਜਵਾੜੇ ਤੇ ਪੁੱਛੇ ਵੀ ਬਾਬੇ ਨੇ ਕਿਹੜਾ ਨਸ਼ਾ ਕਰਿਆ ਉਦੋਂ।
ਹੂੰ
ਬਾਈ ਇਹ ਮੈਨੂੰ ਸਾਉਣ ਦਾ ਮਹੀਨਾ, ਵਿਆਹ ਮੇਰਾ ਕਰਾਇਆ ਨਵਾਂ, ਘਰ ਵਾਲੀ ਨਹੀਂ ਪਈ ਦੋ ਦਿਨ ਨਾਲ, ਇਹ ਖਿੱਚ ਕੇ ਨਾਲ ਲੈ ਗਈ।
ਹੂੰ ਹੂੰ
ਸਾਉਣ ਦਾ ਮਹੀਨਾ, ਮੈਨੂੰ ਸਾਲੀ ਨੀਂਦ ਨਾ ਆਵੇ ਇਕੱਲੇ ਨੂੰ, ਮੈਂ ਪਰੇਸ਼ਾਨ ਹੋਵਾਂ, ਮੈਂ ਕਦੇ ਫੋਨ ਲਾਵਾਂ ਤੇ ਮੇਰੇ ਕਦੇ ਉਹ ਕਰਾਂ। ਹੁਣ ਜਿੱਦੇ ਲੈ ਕੇ ਗਏ ਆ, ਉਹ ਪੱਗਾਂ ਬੰਨ੍ਹ ਕੇ ਗੁਰੂ ਗ੍ਰੰਥ ਸਾਹਿਬ ਦੀਆਂ ਸਹੁੰਆਂ ਖਾਈ ਗਏ, ਮਾਂ ਸਾਡਾ ਤਲਾਕ ਹੋਊਗਾ ਜਦੋਂ ਹੁਣ ਤੁਸੀਂ ਲੈ ਗਏ, ਹੁਣ ਮੁੜ ਕੇ ਸਾਡਾ ਤਲਾਕ ਨਹੀਂ, ਕਿਉਂਕਿ ਮੈਂ ਕਈ ਵਾਰ ਲੈ ਆਇਆ ਸੀ ਉਹਨੂੰ, ਮੈਨੂੰ ਪਤਾ ਸੀ।
ਹੂੰ
ਉਰੇ ਮੇਰੇ ਪੈਰਾਂ 'ਚ ਲਿਟੇ ਸਭੀ ਡਰਾਮਾ ਕਰੇ। ਮਹਾ ਕੀ ਚੱਕਰ ਆ, ਤੂੰ ਕਹਿ ਵੀ ਮੈਂ ਨਹੀਂ ਜਾਂਦੀ, ਠੋਕ ਕੇ ਕਹਿ ਵੀ ਮੈਂ ਨਹੀਂ ਜਾਣਾ, ਫਿਰ ਤੈਨੂੰ ਸਾਲਾ ਕੋਈ ਹੱਥ ਫੜ ਕੇ ਦਿਖਾਵੇ, ਇੱਕ ਵਾਰ ਮੂੰਹ ਚੋਂ ਤਾਂ ਕੱਢ।
ਹੂੰ
ਤੂੰ ਕਹਿ ਵੀ ਮੈਂ ਨਹੀਂ ਜਾਣਾ, ਤੇਰੇ ਕੋਈ ਲਵੇ ਤਾਂ ਲੱਗੇ ਜਾਂ ਨਾ, ਚੱਕ ਚੱਕ ਕੰਧਾਂ ਜਿਹਨੂੰ ਜਾਣ ਸਾਰੇ। ਬਸ ਤੂੰ ਡਰਾਮਾ ਕਿਉਂ ਕਰਦੀ ਹੈ? ਮੈਨੂੰ ਕਹਿ ਰਹੀ ਹੈ ਮੈਨੂੰ ਨਾ ਭੇਜ, ਉਧਰ ਕਹਿ ਤੂੰ ਆਪਣੀ ਮਾਂ ਨੂੰ ਕਹਿ। ਤੇ ਉਹ ਲੈ ਗਏ ਜੀ, ਕੱਲ ਨੂੰ ਛੱਡ ਜਾਂਗੇ। ਅੱਛਾ ਜੀ, ਉਰੋਂ ਤਾਂ ਮੈਨੂੰ ਤਾਂ ਸਾਲਾ ਐਂ ਹੋ ਗਿਆ ਵੀ ਮੇਰੇ ਕੋਲ ਤਾਂ ਰੋ ਕੇ ਗਈ ਆ। ਮੈਂ ਤਾਂ ਪਿਆ ਸੋਚੀ ਜਾਇਆ ਕਰਾਂ ਵੀ ਉਹਦਾ ਜੀ ਨਹੀਂ ਲੱਗਦਾ ਹੁਣ ਉੱਥੇ, ਹੁੰਦਾ ਵੀ ਆ ਜਾਂ ਪਤਾ ਨਹੀਂ ਭਾਈ ਮੈਂ ਅੱਜ ਵੀ ਫੁੱਦੂ ਆ, ਹੁਣ ਆਹੀ ਕਹਿ ਸਕਦੇ ਆ।
ਹਾਂਜੀ।
ਮੈਂ ਉਸੇ ਚੱਕਰ 'ਚ ਵੀ ਰੋ ਕੇ ਨਿਕਲੀ ਆ। ਉੱਥੇ ਜਾ ਕੇ ਬਿਆਨ ਹੀ ਆਪਦੇ ਮਾਂ ਭਰਾ ਕੋਲ ਹੋਰ ਬਿਆਨ, ਉੱਥੇ ਸੋਚ ਹੋਰ, ਉੱਥੇ ਗੱਲਬਾਤ ਹੋਰ। ਮੇਰੇ ਕੋਲ ਇਹ ਸ਼ੋਅ ਕਰਨਾ ਮੈਂ ਤੇਰੀ ਆ, ਉਹਨਾਂ ਕੋਲ ਇਹ ਸ਼ੋਅ ਕਰਨਾ ਮੈਂ ਤੁਹਾਡੀ ਆ। ਐਡੀ ਦੋਗਲੀ।
ਮੈਂ ਮੈਂ ਤੁਹਾਨੂੰ ਇਹ ਦੱਸਦੀ ਹਾਂ, ਤੁਹਾਡੇ ਇਹ ਇਹ ਤੋਂ ਮੈਨੂੰ ਯਾਦ ਆ ਗਿਆ, ਜਦੋਂ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਸੀ, ਉਹ ਅ, ਬਿਆਨ ਮੈਨੂੰ ਲੱਗਦਾ ਹੁਣ ਵੀ ਸੋਸ਼ਲ ਮੀਡੀਆ ਤੇ ਜੇ ਚੱਲੇ ਤਾਂ ਬਹੁਤ ਵਾਇਰਲ ਹੋਣਾ, ਜਦੋਂ ਕਹਿੰਦੇ ਸੀ ਵੀ ਮੇਰਾ ਘਰ ਵਾਲਾ ਜੇ ਮੈਨੂੰ ਕਵੇ ਨਾ ਕਿ ਫੀਮ ਦੀ ਡੱਬੀ ਕੋਲ
ਫੀਮ ਤੋਂ ਨਹੀਂ ਇਤਰਾਜ਼ ਸੀ ਉਹਨਾਂ ਨੂੰ ਕੋਈ, ਕਿਉਂਕਿ ਮੇਰੀ ਸੱਸ ਤਾਂ ਆਪ ਖਸ ਖਸ ਦੀ ਖੇਤੀ ਕਰਦੀ ਰਹੀ, ਉਹ ਹਮਾਇਤ ਕਰਦੀ ਹੈ ਨਾ।
ਅੱਛਾ।
ਉਸੇ ਕਰਕੇ ਤਾਂ ਅਸੀਂ ਜਾਣਦੇ ਸੀ ਇੱਕ ਦੂਜੇ ਨੂੰ। ਸਾਡਾ ਤਾਂ ਚੱਕਰ ਹੀ ਮੈਡਮ ਹੋਰ ਸੀ। ਮੇਰਾ ਤਾਂ ਵਿਆਹ ਹੀ ਸੰਤਾਂ ਦੇ ਕਹਿਣ ਤੋਂ ਹੋਇਆ, ਮਿੱਠਿਆਂ ਵਾਲੇ ਸੰਤ ਨੇ, ਉਹ ਨਹੀਂ ਹਟੇ।
ਉਹਨਾਂ ਤੋਂ ਮੈਂ ਨੀਂਹ ਰਖਾਈ ਸੀ ਇਹ ਸਥਾਨ ਦੀ। ਹੁਣ ਜਦੋਂ ਤੁਹਾਡਾ ਉਸਤਾਦ ਮਹਾਤਮਾ ਗੁਰੂ ਇਹ ਕਹਿ ਰਿਹਾ ਤੂੰ ਵਿਆਹ ਨਹੀਂ ਕਰਾਉਂਦਾ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਸੀ ਮੈਨੂੰ, ਤੂੰ ਵਿਆਹ ਨਹੀਂ ਕਰਾਉਂਦਾ।
ਹੂੰ
ਉਮਰ ਮੇਰੀ ਉਨੱਤੀ ਸਾਲ ਹੋ ਗਈ ਸੀ, ਟੱਪ ਗਈ, ਤੀਹ ਤੱਕ ਹੋ ਗਈ ਸੀ।
ਹੂੰ ਹੂੰ
ਤੂੰ ਵਿਆਹ ਨਹੀਂ ਕਰਾਉਂਦਾ, ਤੂੰ ਵਿਆਹ ਨਹੀਂ ਕਰਾਉਂਦਾ, ਤੂੰ ਵਿਆਹ ਨਹੀਂ ਕਰਾਉਂਦਾ, ਤੂੰ ਵਿਆਹ ਨਹੀਂ ਕਰਾਉਂਦਾ, ਤੂੰ ਵਿਆਹ, ਗਾਲਾਂ ਹੀ ਕੱਢੀ ਜਾਣੀਆਂ।
ਹੂੰ
ਹੁਣ ਮੈਂ ਕਿਹਾ, ਮੈਂ ਹਰਮੰਦਰ ਸਾਹਿਬ ਅਰਦਾਸ ਕਰੀ ਵੀ ਗੁਰੂ ਰਾਮਦਾਸ ਮਹਾਰਾਜ ਮੇਰੇ ਸੰਜੋਗ ਤੁਸੀਂ ਮਿਲਾਇਓ।
ਹੂੰ
ਹੈੱਡ ਗ੍ਰੰਥੀ ਤੋਂ ਵੀ ਕਰਾਈ, ਚੜ੍ਹਦੀ ਕਲਾ ਵਾਲੇ ਸਿੰਘਾਂ ਤੋਂ ਵੀ ਕਰਾਈ। ਮੈਨੂੰ ਇਹੀ ਡਰ ਵੀ ਧੋਖਾ ਨਾ ਕਿਤੇ ਮਿਲ ਜੇ, ਵੀ ਕੋਈ ਕੁੜੀ ਗਲਤ ਨਾ ਮਿਲ ਜੇ।
ਹੂੰ ਤੇ ਉਹੀ ਗੱਲ ਹੋਈ।
ਮੈਂ ਕਿਹਾ ਗੁਰੂ, ਹਰੇਕ ਬੰਦੇ ਤੋਂ ਹੀ ਅਰਦਾਸ ਕਰਾਈ ਵੀ ਗੁਰੂ ਰਾਮਦਾਸ ਮਹਾਰਾਜ ਜੇ ਤੁਸੀਂ ਗ੍ਰਸਤੀ ਜੀਵਨ 'ਚ ਲਿਆਉਣਾ ਚਾਹੁੰਦੇ ਹੋ, ਇਹ ਸਰੈਂਡਰ ਕਰ ਰਿਹਾ ਤੁਹਾਡੇ ਅੱਗੇ ਵੀ ਬਿਲਕੁਲ ਇਹਨੇ ਨਾ ਕੁੜੀ ਬਾਰੇ ਪਤਾ ਕਰਨਾ ਨਾ ਕਿ ਤੁਹਾਡੇ ਅੱਗੇ ਸਰੈਂਡਰ ਕਰਕੇ ਇੱਕੋ ਗੱਲ ਕਹਿ ਰਿਹਾ ਵੀ ਮੇਰੀ ਜੀਵਨ ਸਾਥਣ ਉਹ ਹੋਵੇ ਜਿਹੜੇ ਤੇਰੇ ਘਰੇ ਪ੍ਰਵਾਨ ਹੋਵੇ, ਤੂੰ ਸੰਜੋਗ ਮਿਲਾਵੇ।
ਹੂੰ
ਠੀਕ ਹੈ, ਗੁਰੂ ਰਾਮਦਾਸ ਮਹਾਰਾਜ ਉੱਥੇ ਸੰਜੋਗ ਮਿਲਾਵੇ। ਬੜੀ ਸ਼ਰਧਾ ਨਾਲ ਸਾਰੇ ਪੰਜ ਸੌ ਪੈਸੇ ਵੀ ਦਿੱਤੇ, ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਵੀ ਅਰਦਾਸ ਕਰਾਈ। ਸਾਰੇ ਸਾ ਪੰਦਰਾਂ ਦਿਨ ਇਹੀ ਕੰਮ ਤੇ ਰਿਹਾ ਅਰਦਾਸਾਂ ਕਰਾਉਣ ਤੇ।
ਕਮੀ ਕਿੱਥੇ ਰਹਿ ਗਈ ਫੇ?
ਮੇਰੇ ਦੋਸਤ ਨੇ, ਉਹ ਗ੍ਰੰਥੀ ਆ, ਮੈਂ ਕੋਈ ਗੁਰੂ ਘਰ ਤੇ ਨਹੀਂ ਰਹਿ ਗਿਆ ਮਾਝੇ ਦਾ ਜਿੱਥੇ ਅਰਦਾਸ ਰਹਿ ਗਈ। ਉਹ ਕਹਿੰਦਾ ਨਹੀਂ ਭਰਾਵਾ, ਘਰ ਵਾਲੀ ਮਿਲ ਜੂ ਚੰਗੀ ਤੈਨੂੰ ਕਹਿੰਦਾ, ਤੇ ਕਹਿੰਦਾ ਸਾਰੇ ਕਰਤੀ ਆਪਾਂ ਅਰਦਾਸ। ਤੇ ਅਸੀਂ ਕੀ ਸੀਗਾ, ਅਸੀਂ ਕਿਸੇ ਨੂੰ ਦੱਸੀ ਨਹੀਂ। ਅਸੀਂ ਇੱਕ ਥਾਵੇਂ ਮੇਰੇ ਭਰਾ ਨੇ ਰਿਸ਼ਤੇ ਦੀ ਗੱਲ ਕਰੀ ਸੀ। ਉਹ ਕੁੜੀ ਬਹੁਤ ਜ਼ਿਆਦਾ, ਚਲੋ ਮੈਂ ਦੱਸਦਾ ਨਹੀਂ, ਕੁੜੀ ਬਾਰੇ ਦੱਸ ਨਹੀਂ ਸਕਦਾ, ਬਹੁਤ ਜ਼ਿਆਦਾ ਸੋਹਣੀ ਸੁਨੱਖੀ ਆ ਤੇ ਘੋੜਿਆਂ ਦਾ ਸ਼ੌਕ ਆ, ਘੋੜਿਆਂ ਵਾਲਾ ਪਰਿਵਾਰ ਸੀ।
ਹੂੰ
ਅਸੀਂ ਜਾਣਾ ਸੀ ਉੱਥੇ ਰਿਸ਼ਤਾ ਦੇਖਣ।
ਹੂੰ
ਉਹ ਇਹ ਛਪਾਰ ਦੀ ਰੈਲੀ ਤੋਂ ਆ ਗਈਆਂ ਉਰੇ ਮੇਰੇ ਕੋਲ ਆਸ਼ਰਮ 'ਚ।
ਹੂੰ
ਤੇ ਮੈਂ ਤਾਂ ਹੁਣ ਉਹੀ ਵੀ ਗਾਤਰਾ ਇਹਦੇ ਪਾਇਆ, ਖਾੜਕੂਆਂ ਦੀਆਂ ਗੱਲਾਂ ਕਰਨੀਆਂ, ਹਵਾਰਾ ਸਾਹਿਬ ਦਾ ਨਾਂ ਲੈਣਾ ਵੀ ਖਬਰ। ਮੈਂ ਤਾਂ ਸਮਝ ਗਿਆ ਵੀ ਯਾਰ ਇਹਨਾਂ ਦੇ ਵਿਆਹ, ਇਹਨਾਂ ਦਾ ਘਰ ਵਾਲਾ ਮਰ ਗਿਆ, ਵੀ ਅਣਖ ਨਾਲ ਇੱਜ਼ਤ ਨਾਲ ਜਵਾਕ ਪਾਲੇ ਜਾਂਦੇ, ਇੱਕ ਤਿਆਗ ਦੀ ਮੂਰਤ, ਮੈਨੂੰ ਕੀ ਪਤਾ ਸੀ।
ਹੂੰ
ਤੇ ਮੈਂ ਕਿਹਾ ਸੰਘਰਸ਼ੀ ਆ। ਤੇ ਮੈਨੂੰ ਮੈਂ ਕਹਿ ਬੈਠਿਆ, ਮੈਂ ਕਿਹਾ ਜੀ ਅਸੀਂ ਕੱਲ੍ਹ ਨੂੰ ਰਿਸ਼ਤਾ ਦੇਖਣ ਜਾਣਾ, ਵੀ ਮਾੜਾ ਜਿਹਾ ਅਸੀਂ ਬਾਜ਼ਾਰ 'ਚ ਜਾਣਾ ਕੱਪੜੇ ਕੁੱਪੜੇ ਲੈਣ, ਤੇ ਬਾਕੀ ਮਹਾ ਜੀ ਕੋਈ ਅਜੇ ਪੱਕੀ ਗੱਲ ਨਹੀਂ, ਜੇ ਆਪਣਾ ਆਹ ਤੁਹਾਡੀ ਨਿਗਾਹ 'ਚ ਵੀ ਕੋਈ ਕੁੜੀ ਹੋਵੇ। ਮੈਨੂੰ ਤਾਂ ਐ ਸੀਗਾ ਵੀ ਇਹ ਫਿਰੀ ਤੁਰੀ ਆ, ਚੰਗੇ ਕਿਰਦਾਰ ਦੀ ਕੁੜੀ ਲੱਭੂਗੀ, ਦੇਖ ਲੂਗੀ।
ਤਾਂ ਦੱਸਿਓ। ਹੂੰ ਹੂੰ
ਤੇ ਮਹਾ ਜੀ ਤੁਸੀਂ ਵੀ ਦੱਸ ਦਿਓ, ਕੋਈ ਗੱਲ ਨਹੀਂ। ਵੈਸੇ ਜੇ ਤਾਂ ਜਿੰਨਾ ਉਹ ਜਿੰਨਾ ਦੇ ਅਸੀਂ ਜਾ ਰਹੇ ਹਾਂ, ਜੇ ਤਾਂ ਉਹਨਾਂ ਨੇ ਹਾਂ ਕਰਤੀ, ਐਂ ਵੀ ਕਹਿਤਾ ਤੀ ਬਈ ਕੀ ਕਰਦੇ, ਜੇ ਆਪਣਾ ਜੇ ਤਾਂ ਉਹਨਾਂ ਨੇ ਹਾਂ ਕਰਤੀ ਜਿੱਥੇ ਅਸੀਂ ਜਾ ਰਹੇ ਹਾਂ, ਜੇ ਤਾਂ ਹਾਂ ਕਰਤੀ ਫਿਰ ਤਾਂ ਲੋੜ ਨਹੀਂ ਕਿਤੇ ਹੋਰ ਕਰਨ ਦੀ।
ਹੂੰ
ਜੇ ਉਹਨਾਂ ਨੇ ਨਾ ਕਰਤੀ ਜਾਂ ਨਾ ਹੋ ਗਈ ਵੀ ਫਿਰ ਕੋਈ ਗੱਲ ਨਹੀਂ, ਹੋਰ ਵੀ ਦੇਖਣਾ ਹੀ ਪੈਣਾ।
ਫਿਰ ਦੇਖ ਲਾ। ਹਾਂ।